ਕਿੰਨਾ ਕਿੰਨਾ ਬਾਈ ਇੱਥੇ ਡੂੰਘਾ ਪਾਣੀ? ਕਿੰਨਾ ਕਿੰਨਾ ਬਾਈ ਇੱਥੇ ਡੂੰਘਾ ਪਾਣੀ ਹੈ? ਇੰਨਾ ਪਾਣੀ ਡੂੰਘਾ ਆ, ਦੇਖੋ ਤੁਸੀਂ, ਬੰਦਾ ਬਿਲਕੁਲ ਡੁੱਬ ਜਾਂਦਾ। ਜਿਸ ਜਗ੍ਹਾ ਤੇ ਅਸੀਂ ਖੜੇ ਆ, ਘੱਟੋ ਘੱਟ ਛੇ ਫੁੱਟ ਤੋਂ ਵੀ ਜ਼ਿਆਦਾ ਪਾਣੀ ਡੂੰਘਾ ਹੈਗਾ। ਬੋਟ ਜਾ ਰਹੀ ਹੈ, ਬੋਟ ਲੈ ਕੇ ਜਾ ਰਹੀ ਹੈ, ਤਾਂ ਰਿਸਕੀ ਕੰਮ ਆ। ਬੋਟ ਇੱਕ ਵਾਰੀ ਬੰਦ ਕਰ ਦਿੱਤੀ ਹੈ ਪ੍ਰਸ਼ਾਸਨ ਵੱਲੋਂ ਤੇ ਪੁਲ ਦੇ ਉੱਤੇ। ਚਲੋ, ਇਹ ਤੈਰਨਾ ਜਾਣਦੇ ਸੀ ਤਾਂ ਕਰਕੇ ਆ ਗਏ।
ਹਾਂਜੀ ਵੀਰ ਜੀ, ਬਹੁਤ ਡੂੰਘਾ ਪਾਣੀ ਹੈ, ਬਹੁਤ ਮੁਸ਼ਕਲ ਨਾਲ ਤੈਰ ਕੇ ਆਏ ਅਸੀਂ।
ਹਾਂਜੀ ਬਾਈ, ਕਿਹੜੇ ਕਿਹੜਾ ਪਿੰਡ ਆ ਤੁਹਾਡਾ?
ਸਾਡਾ ਵੀਰੇ ਪਿੰਡ ਰਾਮ ਸਿੰਘ ਭੈਣੀ ਆ।
ਹਾਂ, ਤੇ ਇੱਥੇ ਬੋਟ ਨਹੀਂ ਹੁਣ ਬੰਦ ਕਰਤੀ?
ਵੀਰੇ, ਉਹ ਬੋਟ ਲੈ ਕੇ ਨਹੀਂ ਜਾ ਰਹੇ।
ਕਿਉਂ?
ਤੇ ਸਾਡੀ ਚੱਪੂ ਦੀ ਬੋਟ ਮਿਲੀ ਸੀ ਤੇ ਉਸ ਬੋਟ ਤੇ ਅਸੀਂ ਰਾਜਾ ਲੈ ਕੇ ਚੱਲੇ ਆ।
ਹਾਂ, ਅੱਛਾ, ਦਿੰਦੇ ਨਹੀਂ ਬੋਟ?
ਨਹੀਂ ਵੀਰੇ, ਬੋਟ ਦਿੰਦੇ ਨਹੀਂ। ਉਹ ਕਹਿੰਦੇ ਬਸ ਬੋਟ ਨਹੀਂ ਦੇਣੀ। ਉਹ ਆ ਵੀ ਪ੍ਰਸ਼ਾਸਨ ਦੇ ਬੰਦੇ ਹੈਗੇ ਆ।
ਰਾਸ਼ਨ ਵੀ ਬੰਦ ਕਰਤਾ ਕਹਿੰਦੇ ਕਿ ਰਾਸ਼ਨ।
ਹਾਂਜੀ, ਰਾਸ਼ਨ ਪਤਾ ਨਹੀਂ ਵੀਰੇ, ਉਹ ਦੇ।
ਆ ਜਾ ਨਰੇਸ਼, ਚੱਲ ਬੋਟ ਆਪਣੀ ਉਹ ਤਾਂ ਲੈ ਜਾ। ਜਾਂਦਾ ਬਾਈ ਯਾਰ, ਆ ਜਾ ਯਾਰ। ਬਿਲਕੁਲ ਅਸੀਂ ਗਰਾਊਂਡ ਜ਼ੀਰੋ ਤੋਂ ਦਿਖਾ ਰਹੇ ਹਾਂ ਤੁਹਾਨੂੰ ਸਤਲੁਜ ਦਰਿਆ। ਤਾਂ ਪਾਣੀ ਦੇਖੋ ਕਿੰਨਾ ਤੇਜ਼ ਵਹਾਅ ਪਾਣੀ ਦਾ। ਜਿਸ ਜਗ੍ਹਾ ਤੇ ਖੜੇ ਹਾਂ ਅਸੀਂ, ਪੁਲ ਆ ਜਿਹੜਾ ਇੱਥੋਂ, ਇਹ ਪੁਲ ਦੇ ਉੱਤੋਂ ਦੀ ਪਾਣੀ ਜਾ ਰਿਹਾ, ਕਿੰਨਾ ਪਾਣੀ ਦਾ ਪ੍ਰੈਸ਼ਰ ਆ। ਤਾਂ ਕਈ ਪੁਲ ਆ ਜਿਹੜੇ ਢਹਿ ਢੇਰੀ ਕਰ ਦਿੱਤੇ ਆ। ਇਹ ਫਾਜ਼ਿਲਕਾ ਜ਼ਿਲ੍ਹਾ ਦਾ ਪਿੰਡ ਆ ਜਿੱਥੇ ਅੱਜ ਹਾਈ ਅਲਰਟ ਕਰ ਦਿੱਤਾ ਗਿਆ। ਤਾਂ ਪ੍ਰਸ਼ਾਸਨ ਵੱਲੋਂ ਬਾ ਬੋਟ ਬੰਦ ਕਰ ਦਿੱਤੀ, ਕਿਸ਼ਤੀਆਂ ਬੰਦ ਕਰ ਦਿੱਤੀਆਂ ਗਈਆਂ ਕਿਉਂਕਿ ਵਹਾਅ ਤੇਜ਼ ਆ, ਪਾਣੀ ਦਾ ਵਹਾਅ ਤੇਜ਼ ਆ। ਤਾਂ ਜੇ ਆਹ ਪੁਲ ਨੂੰ ਕੁਝ ਹੋ ਗਿਆ, ਪੂਰਾ ਸੰਪਰਕ ਆ ਜਿਹੜਾ ਟੁੱਟ ਜਾਵੇਗਾ ਜਿਹੜੇ ਪਿੰਡ ਆ ਬਿਲਕੁਲ। ਤਾਂ ਇਸ ਟਾਈਮ ਪ੍ਰਸ਼ਾਸਨ ਵੱਲੋਂ ਹਾਈ ਅਲਰਟ ਕਰ ਦਿੱਤਾ, ਲੋਕਾਂ ਦਾ ਜਾਣਾ, ਰਾਸ਼ਨ ਦੇਣਾ ਵੀ ਬੰਦ ਕਰ ਦਿੱਤਾ ਗਿਆ। ਇੱਧਰ ਕਰੀ ਬਾਈ, ਇੱਧਰ ਆਹ ਦਿਖਾ, ਆਹ ਦਿਖਾ ਵੀ ਥੱਲੇ ਪਾਣੀ ਸਾਰਾ ਕੁਝ ਦਾ ਭੱਜ ਕੇ। ਤੇ ਗੱਲ ਸੁਣ, ਮੈਨੂੰ ਹੱਥ ਪਾ ਲਾ ਬਾਈ, ਸੜਕ ਤਾਂ ਦਿਖਦੀ ਨਹੀਂ ਹਨਾ
ਭੁੱਲਰ ਦੇ ਬਾਈ ਨੂੰ ਪਤਾ ਇਹਦੇ ਕਰਿਆ
ਹੈ। ਚੱਲ ਵੇਖੀ ਤੇਜ਼ ਆ ਬਾਈ ਹਨਾ,
ਤੇ ਬੜਾ ਨਜਾਇਜ਼ ਧੱਕਾ ਹੈ।
ਹਨਾ। ਦੇਖੋ ਬਾਈ, ਬਹੁਤ ਬੁਰਾ ਹਾਲ ਆ ਜਿਹੜੇ।